ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਅੱਜ ਪਾਈ ਜਾਂਦਾ ਬਿੱਟੂ ਕੱਖ। ਅੱਜ ਬਿੱਟੂ ਤੇ ਮੰਮੀ ਦੀ ਡਿਊਟੀ ਹੈਗੀ, ਅੱਜ ਮੈਂ ਵਿਹਲੀ ਹਾਂ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੰਨੀ ਲਾਉਂਦੇ ਨੂੰ?
5 ਮਿੰਟ ਹੋ ਗਏ।
ਕਿੰਨੇ ਸਾਲ ਹੋ ਗਏ?
ਜਿਹਨੇ ਜੰਮੇ ਉੱਥੇ ਹੀ ਲਾਉਣੇ ਆ।
ਨਾ, ਇਹ ਤਾਂ ਗੱਪ ਆ।
ਤੇ ਹੋਰ ਹੁਣ?
ਹੁਣੇ ਲਾਉਣ ਲੱਗਿਆ।
ਮੰਮੀ ਨੂੰ ਪੁੱਛ।
ਇਹ ਕਦੋਂ ਕਦੋਂ ਲਾਉਂਦਾ ਮੰਮੀ ਸੰਨੀ? ਹੈ ਮੰਮੀ?
ਹੈ?
ਇਹ ਕਦੋਂ ਕਦੋਂ ਲਾਉਣ ਲੱਗੇ ਸੰਨੀ, ਕਿਹੜੇ ਸਾਲ ਚ?
ਬਸ 30 ਸਾਲ ਦੀ ਉਮਰ ਹੋ ਗਈ, 10 ਸਾਲ ਦਾ ਲਾਉਣ ਲੱਗ ਗਏ।
ਮੰਮੀ ਵੀ ਗੱਪ ਮਾਰੀ ਜਾਂਦੇ। ਇਹਦਾ ਹੁਣ ਹੀ ਲੱਗਿਆ, ਮੇਰੇ ਆਈ ਚ ਹੀ ਲੱਗਿਆ ਹੈਗਾ।
ਮੈਂ ਤਾਂ ਬਹੁਤ ਘੱਟ ਲਾਉਣਾ।
ਹੈ?
ਮੈਂ ਤਾਂ ਬਹੁਤ ਘੱਟ ਲਾਉਣਾ ਸਰਦੇ ਨੂੰ।
ਹਾਂ, ਇਹ ਪਹਿਲਾਂ ਸਕੂਲ ਚ ਪੜ੍ਹਦਾ ਹੁੰਦਾ ਸੀ, ਉਸ ਤੋਂ ਬਾਅਦ ਇਹ ਕਬੱਡੀ ਖੇਡਣ ਲੱਗ ਗਿਆ, ਫਿਰ ਉੱਧਰ ਚਲਾ ਜਾਂਦਾ ਸੀ।
ਸਾਲ ਤੇ ਦੋ ਵਾਰੀ ਸੰਨੀ ਲਾਉਂਦਾ ਇਹ ਤਾਂ, ਜਿੱਦੇ ਦੀ ਸੁੱਖ ਸੰਭਲੀ ਹੈ।
ਹਾਂ, ਹੁਣ ਬਸ ਉਹ ਤੋਂ ਬਾਅਦ ਹੁਣ ਹੀ ਲਾਉਣ ਲੱਗਿਆ ਇਹ 6-7 ਮਹੀਨਿਆਂ ਦਾ, ਪਰ ਉਹ ਤੋਂ ਬਾਅਦ ਇਹਦੇ ਗਲ ਪੈ ਗਈ। ਜਵਾਕ ਸਾਡੇ ਹਜੇ ਸੁੱਤੇ ਪਏ ਨੇ। ਇੱਧਰ ਯੁਵਰਾਜ ਪਿਆ, ਇੱਧਰ ਮਰੀਨ ਜੋਤ ਪਈ ਆ। ਇਹ ਤਾਂ ਹੁਣ ਉੱਠ ਖੜੂਗਾ 2 ਕੁ ਮਿੰਟਾਂ 'ਚ ਹੀ। ਐਨੇ ਮੈਂ ਜਲਦੀ ਜਲਦੀ ਕੰਮ ਨਿਬੇੜ ਲੈਂਦੀ ਹਾਂ, ਫੇਰ ਨਹੀਂ ਇਹ ਉੱਤਰਦਾ ਗੋਦੀ, ਬਹੁਤ ਖਰਾਬ ਬੰਦਾ ਇਹ। ਦੇਖਾਂ, ਉਹ ਸੀਗਾ, ਉਹ ਸੀਗਾ, ਉਹ ਸੀਗਾ ਸਾਡਾ ਕਾਕੂ, ਹਨਾ ਕਾਕੂ? ਖਾਈ ਜਾਂਦੇ ਨੇ ਚਾਹ ਨਾਲ ਬਿਸਕੁਟ ਸਵੇਰੇ ਸਵੇਰੇ। ਤੇ ਮੰਮੀ ਯੁਵਰਾਜ ਨੂੰ ਰੋਟੀ ਖਵਾ ਕੇ ਹਟੀ ਆ। ਮਰੀਨ ਜੋਤ ਹੁਣੀ ਉੱਠੀ ਹੈ, ਹਜੇ ਇਹਦਾ ਬਿਸਤਰਾ ਵੀ ਨਹੀਂ ਚੱਕਿਆ ਹੈਗਾ ਮੈਡਮ ਨੇ ਆਪਦਾ। ਯੁਵਰਾਜ ਇੱਧਰ ਖੇਡੀ ਜਾਂਦਾ, ਪੌੜੀਆਂ ਚੜ੍ਹਨ ਸਿੱਖ ਗਿਆ ਹੁਣ ਨਵੀਆਂ ਨਵੀਆਂ, ਤਾਂ ਇਹ ਟਿਕਦਾ ਹੀ ਨਹੀਂ, ਕਦੇ ਇੱਧਰਲੀਆਂ ਪੌੜੀਆਂ ਚੜ੍ਹ ਜਾਂਦਾ ਤੇ ਕਦੇ ਇੱਧਰਲੀਆਂ। ਦੇ ਡਿੱਗ ਗਿਆ
ਲੈ ਲੈ, ਉਹ ਮੈਨੂੰ ਫੜਾ ਇਹਨੂੰ। ਮੈਨੂੰ ਫੜਾ ਦੇ।
ਦੇ ਹੈ ਪੱਟ ਤੇ ਤੇਰੇ ਜੂੰਡੇ ਪੱਟੂਗਾ ਇਹ ਹੁਣ। ਬਿਸਕੁਟ ਮੰਗਦਾ, ਦੇ ਦੇ।
ਲੈ ਫੜਾ।
ਇੰਨੇ ਕਹਿੰਦੇ ਮੇਰੇ ਪਤਾ ਲਾ ਲੈ।
ਸਾਰੇ ਭਾਲਦਾ।
ਇਹਦੇ ਬਾਅਦ।
ਲੈ ਹੁਣ ਦਾਦੀ ਵੱਲੀ।
ਹੁਣ ਭੈਣੀ ਰਾਤ ਕੱਟ ਕੇ ਆਊ ਜਿੱਦੇ ਸਾਹਪੁਰ ਗਈ, ਕਿਤੇ ਕਿਤੇ ਨਹੀਂ ਨਾਲ ਜਾਂਦੀ ਨਾ, ਜਮੀ ਨਹੀਂ ਜਾਂਦੀ ਇੱਥੇ, ਆਪੇ ਮਨਦੀਪ ਤੋਂ ਕੁੱਟ ਖਾਈ ਜਾਊ। ਨਾ ਫਿਰ ਡਰ ਨਾ ਡਰਦੀ ਹੈ ਫਿਰ ਤੋਂ, ਫਿਰ ਉਹ ਤਾਨੇ ਮਾਰਦੀ ਹੈਗੀ, ਫਿਰ ਤਾਨੇ ਦੱਸ।
ਬੱਤ ਕਰ ਦੂ ਨਾਲੇ ਨੂੰ।
ਹਾਂ, ਫਿਰ ਆਪੇ ਕੁੱਟ ਖਾਈ ਉਹ ਤਾਨੇ ਖਾਈ।
ਦਾਦੀ ਪੋਤੀ ਲੜ ਪਈਆਂ, ਤੇਰੇ ਨਾਲ ਤਾਂ ਨੀ ਲੜੀ ਹੈ? ਤੇ ਦਾਦੀ ਤੇਰੇ ਨਾਲ ਤਾਂ ਨੀ ਲੜਦੀ ਹੈ ਸੁਬੂ? ਓਏ ਜੁਬੂ, ਇਹਨੂੰ ਤਾਂ ਬਿਸਕੁਟ ਖਾਣ ਚ ਸੁਰਤ, ਇਹਨੂੰ ਕੋਈ ਪਤਾ ਨਹੀਂਗਾ।
ਖਾ ਹੁਣ ਖਾ, ਕਾਫੀ ਦਿਨ ਹੋ ਗਏ ਇਹਨੂੰ ਬਿਸਕੁਟ ਦਿਖਾਏ ਨਹੀਂ।
ਮੈਂ ਧਰਤਾ ਬਿੱਲੀ ਦੇ ਬਲੂੰਗੜਿਆਂ ਨੂੰ ਦੁੱਧ, ਤੇ ਤਿੰਨੇ ਆ ਕੇ ਪੀ ਜਾਂਦੇ ਨੇਗੇ ਆਰਾਮ ਨਾਲ।
ਮੰਮੀ ਨੇ ਮੈਨੂੰ ਗਾਲਾਂ ਦਿੱਤੀਆਂ, ਕਹਿੰਦੀ ਕਿੱਥੋਂ ਤੋਂ ਇਹਨਾਂ ਨੂੰ ਗਜਾਈ ਜਾਂਦੇ, ਕਹਿੰਦੀ ਫਿਰ ਇਹਨਾਂ ਨੇ ਤਾਂ ਜਮੀ ਨਹੀਂ ਜਾਣਾ ਹੈਗਾ ਘਰੋਂ। ਮੈਂ ਕਿਹਾ ਚੱਲ ਕੋਈ ਨਾ, ਪੁੰਨ ਹੁੰਦਾ ਗਾ। ਇਹਨਾਂ ਦੀ ਮੰਮੀ ਵੀ ਰਾਤ ਦੀ ਆਈ ਨਹੀਂ ਹੈਗੀ ਵਿਚਾਰਿਆਂ ਦੀ। ਹਾਂਜੀ, ਮੈਂ ਕਰਦੀ ਹਾਂ ਬਿੱਟੂ ਦੇ ਕੱਪੜੇ ਪ੍ਰੈਸ। ਬਿੱਟੂ ਨੇ ਜਾਣਾ ਅੱਜ ਦੁਬਾਰੇ ਡਿਊਟੀ ਤੇ। ਪਹਿਲਾਂ ਤਾਂ ਉਹਨੇ ਛੁੱਟੀਆਂ ਲੈਤੀਆਂ ਸੀਗੀਆਂ 10 ਦਿਨਾਂ ਦੀਆਂ ਵੀ ਝੋਨਾ ਲਵਾਉਂਗਾ, ਤੇ ਬਾਅਦ ਦੇ ਵਿੱਚ ਇੱਥੇ ਮਤਲਬ ਪਿੰਡ 'ਚ ਹੀ ਮੁੰਡਾ ਰੱਖ ਲਿਆ ਸੀ ਨੇ ਝੋਨੇ ਖਾਤਰ, ਤੇ ਉਹ ਆਪ ਹੀ ਸਾਰਾ ਕੁਝ ਝੋਨਾ ਵੀ ਲਾਊਗਾ ਨੇ, ਪਾਣੀ ਵਗੈਰਾ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ ਹਨਾ ਝੋਨੇ ਦੇ ਵਿੱਚ, ਉਹ ਸਾਰਾ ਕੁਝ ਉਹ ਆਪ ਹੀ ਕਰੂਗਾ। ਸਪਰੇਅ ਵਗੈਰਾ ਜਿਹੜਾ ਵੀ ਕੁਛ ਆਪਾਂ ਕਰਦੇ ਹੁੰਦੇ ਹੈਗੇ। ਤੇ ਬਾਕੀ ਇਹ ਤੋਂ ਹੁੰਦਾ ਵੀ ਨਹੀਂ ਹੈਗਾ ਹੁਣ ਵਿਚਾਰੇ ਤੋਂ ਬਾਹਲਾ, ਕਿਉਂਕਿ ਜਦੋਂ ਇਹ ਕਰਨ ਲੱਗਦਾ ਨਾ ਇਹਦੇ ਪੈਰਾਂ 'ਤੇ ਸਵੈਲਿੰਗ ਆ ਜਾਂਦੀ ਹੈ। ਇਹਦੇ ਪੈਰਾਂ ਦਾ ਨਾ ਐਕਸੀਡੈਂਟ ਹੋ ਗਿਆ ਸੀਗਾ, ਦੋਨੇ ਪੈਰ ਵਿਚਾਰੇ ਦੇ ਟੁੱਟ ਗਏ ਸੀਗੇ, ਤੇ ਉਹਦੇ ਕਰਕੇ ਜਦੋਂ ਵੀ ਥੋੜ੍ਹਾ ਮੋਟਾ ਤੋਰਾ ਫੇਰਾ ਕਰਦਾ ਹੈਗਾ, ਉਸ ਤੋਂ ਬਾਅਦ ਇਹਦੇ ਪੈਰਾਂ 'ਤੇ ਨਾ ਸਵੈਲਿੰਗ ਆ ਜਾਂਦੀ ਹੈਗੀ। ਕਰਕੇ ਲਿਆ ਪੁੱਤਾ, ਬੱਠਲ ਚੱਕ ਲੈ, ਇੱਕ ਬਾਲਟੀ ਦੇ ਇਹਨਾਂ ਨੂੰ ਪਾਣੀ ਭਰ ਦੇ। ਜੁਵੀ, ਆ ਜੁਵੀ, ਨਾ ਇਹ ਨਹੀਂ ਤੂੰ ਹੈਂ ਉਹ ਗਾੜੀ ਕਾ ਬਾਲਟੀ ਚੱਕ ਲੈ, ਸੋਹਣੇ ਲਾਵਾ। ਬਿੱਟੂ ਜਿਹੜੀ ਉਸ ਦਿਨ ਅਸੀਂ ਯੁਵਰਾਜ ਦੀ ਫੋਟੋ ਕਰਵਾਈ ਸੀਗੀ ਇਹਦੇ ਜਨਮ ਦਿਨ ਵਾਲੇ ਦਿਨ, ਉਹ ਫੜ ਕੇ ਲੈ ਕੇ ਆਏ ਨੇਗੇ। ਓਪਨਿੰਗ ਕਰਕੇ ਦੇਖਦੇ ਹਾਂ। ਚੇਪੀਆਂ ਬਾਅਦ ਚੋਂ ਪੱਟਦਾ।
ਕਿੱਧਰ ਨੂੰ ਚੱਲਿਆ?
ਦੇਖੋ ਕਿੰਨੀ ਸੋਹਣੀ ਲੱਗ ਰਹੀ ਆ, ਸੋਹਣੀ ਕੀਤੀ ਆ ਨਾ ਫੋਟੋ।
ਕਿੱਧਰ ਨੂੰ ਜਾਣਾ?
ਆ ਇਹਦੀ ਜਦੋਂ ਇਹ ਹੋਇਆਗਾ ਉਦੋਂ ਖਿੱਚੀ ਸੀਗੀ, ਤੇ ਆ ਇਹਦੀ ਸਿਸਟਰ ਨਾਲ ਇਹਦੀ, ਤੇ ਆ ਮੈਂ ਫੋਨ 'ਚ ਖਿੱਚੀ ਸੀ ਤੇ ਉਹਨੇ ਫੋਨ 'ਚ ਹੀ ਲਾਈ ਹੈਗੀ।
ਮਦਰਸੇ ਨੂੰ ਜਾਣਾ? ਲੈ ਫਿਰ ਤਾਂ ਠੀਕ ਆ। ਮੈਂ ਕਿਹਾ ਜੇ ਬਰਨਾਲੇ, ਮੈਂ ਕਿਤੇ ਬਰਨਾਲੇ ਨੂੰ ਜਾਣਾਗਾ, ਮੈਂ ਜਾਣਾ ਸੀ।
ਬਾਕੀ ਸਾਰੀਆਂ ਫੋਟੋਆਂ ਇਹਦੇ ਜਨਮ ਦਿਨ ਵਾਲੇ ਦਿਨ ਕੱਪੜੇ ਪਾਏ ਸੀ ਜਿਹੜੇ, ਉਹ ਫੋਟੋਆਂ ਨੇਗੀਆਂ, ਬਹੁਤ ਸੋਹਣੀ ਆਈ ਹੈ, ਦੇਖ ਲਾ।
ਹੈਂ?
ਤੇ ਇੱਕ ਮੇਰੀ ਸਕੂਟਰੀ ਖਰਾਬ ਹੋ ਗਈ ਸੀਗੀ, ਉਹ ਇਹਨਾਂ ਨੇ ਮੂਹਰਲਾ ਜਿਹੜਾ ਟਾਪਾ ਸਾਰਾ ਕੁਝ ਟੁੱਟਿਆ ਸੀ, ਉਹ ਚੇਂਜ ਕਰਵਾ ਕੇ ਲੈ ਕੇ ਆਏ ਨੇਗੇ ਤਪੇ ਤੋਂ।
ਜਾਊਂਗਾ ਹੁਣ ਦੁਪਹਿਰੇ ਜਾਊਂਗਾ। ਉਹ ਵੀ ਗਿੱਲ ਵਾਲੀ।
ਦਿਖਾਉਣੀ ਆ ਮੈਂ ਕਿੱਦਾਂ ਲੱਗ ਰਿਹਾ ਉਹਨਾਂ ਦੀ ਲੁੱਕ। ਹਾਂ ਗੱਡੀ ਆ, ਆ ਦੇਖੋ, ਵਾਓ, ਸਾਰੀ ਨਵੀਂ ਨਵੀਂ ਬਣ ਗਿਆ, ਸਾਰਾ ਸੀਸਾ ਸੂਸਾ ਸਾਰਾ ਕੁਝ ਨਵਾਂ ਪਿਆ ਹੈਗਾ ਇਹਦਾ, ਨਵੀਂ ਬਣ ਗਈ ਹੁਣ, ਵਧੀਆ ਸਰਵਿਸ ਕਰਤੀ। ਹਾਂ, ਸੋਹਣੀ ਲੱਗਦੀ ਆ ਹੁਣ। ਮੂਹਰੋਂ ਸੀਸਾ ਸੂਸਾ ਚੇਂਜ ਕਰਤਾ, ਪਹਿਲਾਂ ਮੈਂ ਚੇਪੀ ਲਾ ਰੱਖੀ ਸੀਗੀ ਜੀ, ਤੇ ਵਿਚਾਰਾ ਇੰਨੀ ਮਿਹਨਤ ਕਰਕੇ ਆਏ ਨੇ ਗਰਮੀ 'ਚ, 1500-1600 ਰੁਪਇਆ ਲੈ ਲਿਆ ਉਹਨੇ ਇੰਨੇ ਕੰਮ ਦਾ ਹੀ। Thank you, love you. ਰੋਟੀ ਤਾਂ ਨਹੀਂ ਲੈਣੀ ਹੋਰ? ਮੈਂ ਵੀ ਹੋ ਗਈ ਹੁਣ ਰੈਡੀ ਡਿਊਟੀ ਜਾਣ ਖਾਤਰ। ਬਿੱਟੂ ਵੀ ਮੇਰੇ ਨਾਲ ਹੀ ਜਾਊਗਾ, ਤੇ ਘਰੇ ਮੋਟਰਸਾਈਕਲ ਹੈ ਨਹੀਂ ਸੀਗਾ, ਤਾਂ ਕਰਕੇ ਮੈਂ ਵੀ ਲੇਟ ਹੋ ਗਈ ਅੱਧਾ ਘੰਟਾ ਇਹਦੇ ਕਰਕੇ। ਚੱਲ ਕੋਈ ਨਾ।
ਹੈਗਾ ਫਿਰ ਤੂੰ ਉਹਦੇ ਨਹੀਂ ਗਿਆ ਮੇਰੇ ਨਾਲ, ਕਾਹ ਤੋਂ ਮੇਰਾ ਟਾਈਮ ਵੇਸਟ ਕੀਤਾ?
ਹਾਂ, ਕੱਲ੍ਹ ਨੂੰ ਬਰਨਾਲੇ ਲੈ ਕੇ ਜਾਣਾ।
ਹਾਂ, ਹੁਣ ਅਸੀਂ ਦੋਨੇ ਪਤੀ ਪਤਨੀ ਜਾਵਾਂਗੇ। ਪਹਿਲੀ ਵਾਰ ਜਾ ਰਿਹਾ ਮੇਰੇ ਨਾਲ ਹੀ। ਕਿਉਂ ਡਰਾਈਵਰ ਸਾਹਿਬ?
ਹਾਂ।
ਗਰਮੀ ਕਿੰਨੀ ਕੁ ਹੈ?
ਗਰਮੀ
ਗਰਮੀ ਨਹੀਂ ਹੈਗੀ, ਠੰਡ ਕਿਹਾ ਕਰੋ, ਫਿਰ ਠੰਡ ਲੱਗੂ। ਜੇ ਗਰਮੀ ਕਹੇਗਾ ਤਾਂ ਫਿਰ ਗਰਮੀ ਲੱਗੂਗੀ। ਹੈਂ, ਠੀਕ ਆ, ਇਸ ਤੋਂ ਬਾਅਦ ਨਹੀਂ ਕਹਿਣੀ ਹੈਗੀ ਗਰਮੀ। ਚਲੋ ਜੀ, ਹੁਣ ਆਪਾਂ ਜਾਂਦੇ ਹੈਗੇ।
ਨਵਾਂ ਆਹ। ਆਹ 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 ਆਹ।
ਆ ਮੈਂ ਦੇਖ ਲਿਆ, ਚਿੱਟਾ ਚਿੱਟਾ ਜਿਹਾ ਸੋਹਣਾ ਲੱਗਦਾ।
ਕਹਿੰਦੀ।
ਮੈਂ ਤੇ ਬਿੱਟੂ ਜਾਂਦੇ ਆ ਹੁਣ ਹੰਡਿਆਏ ਚੌਂਕ ਦੇ ਵਿੱਚ। ਕੀ ਖਾਣ ਜਾਂਦੇ ਆ ਆਪਾਂ?
ਮਿਲਕ ਬਦਾਮ, ਠੀਕ ਹੈ।
ਹਾਂ, ਮਿਲਕ ਬਦਾਮ। ਮੈਂ ਕਈ ਦਿਨਾਂ ਤੋਂ ਇਹਨੇ ਡਿਮਾਂਡ ਕਰੀ ਜਾਂਦੀ ਸੀ ਵੀ ਮਿਲਕ ਬਦਾਮ ਖਾਣਾਗਾ।
ਪੀਣਾ।
ਤੇ ਪੀਣਾਗਾ, ਮਤਲਬ ਵੀ ਖਾਣ ਵਾਲੀ ਵੀ ਚੀਜ਼, ਉਹਦੇ ਵਿੱਚ ਮਤਲਬ ਆਈਸਕ੍ਰੀਮ ਹੁੰਦੀ ਆ ਨਾ, ਉਹ ਵਾਲਾ।
ਖਾਧਾ ਵੀ ਜਾਂਦਾ, ਪੀਤਾ ਵੀ ਜਾਂਦਾ।
ਹਾਂ, ਖਾਧਾ ਵੀ ਜਾਂਦਾ, ਪੀਤਾ ਵੀ ਜਾਂਦਾ। ਉਹ ਮੈਂ ਤੇ ਬਿੱਟੂ ਦੋਨੇ ਜਾਣੇ ਖਾਈ ਜਾਂਦੇ ਆ ਮਿਲਕ ਬਦਾਮ। ਇਹਦੇ ਵਿੱਚ ਠੰਡੀ ਠੰਡੀ ਆਈਸਕ੍ਰੀਮ ਪਾਉਂਦੇ ਆ ਜਿਹੜੀ, ਉਹ ਬਹੁਤ ਜ਼ਿਆਦਾ ਟੇਸਟੀ ਹੈਗਾ ਹਜੇ ਵੀ।